ਆਹ ਤਾਂ ਹੱਦ ਹੀ ਹੋ ਗਈ, ਹੁਣ ਤਾਂ ਲਾਰੈਂਸ ਬਿਸ਼ਨੋਈ ਦੇ ਨਾਮ ਤੇ ਲੋਕ ਮੰਗਣ ਲੱਗ ਪਏ ਪੈਸੇ। ਜੀ ਹਾਂ, ਇੱਕ ਪੰਜਾਬ ਦੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇੱਕ ਨੁੱਕਰ ਬਦਮਾਸ਼ ਜੋ ਕਿ ਪਿੰਡ ਦਾ ਹੀ ਮੁੰਡਾ ਹੈਗਾ ਸੀ, ਉਹਦੇ ਵੱਲੋਂ ਪਿੰਡ ਦੇ ਹੀ ਨੌਜਵਾਨ ਨੂੰ ਫੋਨ ਕਰਕੇ ਆਖਿਆ ਗਿਆ ਕਿ ਮੈਂ ਲਾਰੈਂਸ ਬਿਸ਼ਨੋਈ ਦਾ ਬੰਦਾ ਬੋਲਦਾ ਆ, ਮੈਨੂੰ ਇੱਕ ਕਰੋੜ ਰੁਪਈਆ ਦੇ ਦੇ, ਨਹੀਂ ਤੇ ਤੈਨੂੰ ਕਰ ਦੇਣੀ ਮੈਂ ਠਾ ਠਾ। ਜੀ ਹਾਂ, ਉਸ ਤੋਂ ਬਾਅਦ ਤੁਰੰਤ ਉਸ ਨੌਜਵਾਨ ਵੱਲੋਂ ਪੁਲਿਸ ਨਾਲ ਸੰਪਰਕ ਕੀਤਾ ਗਿਆ ਤੇ ਫਿਰ ਫਿਲਮੀ ਸਟਾਈਲ ਦੇ ਵਿੱਚ ਉਸ ਗਲੀ ਦੇ ਬਦਮਾਸ਼ ਨੂੰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ ਕਿ ਜਦੋਂ ਪੁਲਿਸ ਨੇ ਕੀਤੇ ਖੁਲਾਸੇ ਤੇ ਹੋਸ਼ ਤੁਹਾਡੇ ਵੀ ਉੱਡ ਜਾਣਗੇ, ਕਿਉਂਕਿ ਇਹ ਨੁੱਕਰ ਬਦਮਾਸ਼ ਆਪਣੇ ਆਪ ਦੇ ਵਿੱਚ ਬਣਿਆ ਹੋਇਆ ਸੀ। ਫੋਨ ਉੱਤੇ ਇਸ ਤਰ੍ਹਾਂ ਧਮਕੀ ਦੇ ਰਿਹਾ ਸੀ ਜਿਵੇਂ ਕਿ ਉਹਦਾ ਚਾਚਾ ਤਾਈ ਦਾ ਪੁੱਤ ਹੋਵੇ ਲਾਰੈਂਸ ਦਾ। ਉਸ ਤੋਂ ਬਾਅਦ ਹੁਣ ਪੁਲਿਸ ਕੀ ਕਹਿੰਦੀ ਪਈ ਹੈ, ਤੁਸੀਂ ਆਪ ਹੀ ਸੁਣ ਲਓ, ਲੇਕਿਨ ਸਤਰਕ ਜ਼ਰੂਰ ਹੋ ਜਿਓ, ਇਹ ਨਾ ਹੋਵੇ ਕਿਤੇ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦਾ ਫੋਨ ਆਵੇ ਕਿ ਤੁਸੀਂ ਥਰ ਥਰ ਕੰਬ ਕੇ ਆਪਣਾ ਸਭ ਕੁਝ ਉਜਾੜ ਕੇ ਬੈਠ ਜਾਇਓ। ਇਹ ਗੱਲ ਨਾ ਕਰਿਓ, ਹੋਸ਼ ਦੇ ਨਾਲ ਪਹਿਲੋਂ ਪੁਲਿਸ ਨਾਲ ਸੰਪਰਕ ਕਰਿਓ ਤੇ ਫਿਰ ਹੀ ਜਾ ਕੇ ਕੋਈ ਨਾ ਕੋਈ ਕਾਰਵਾਈ ਹੋਵੇਗੀ।
ਓਕੇ ਸਰ, ਕੀ ਮਾਮਲਾ ਹੈਗਾ ਔਰ ਕੀ ਹੁਣ ਤੱਕ ਦੀ ਪ੍ਰਾਪਤੀ?
ਹਾਂ, ਲਾਰੈਂਸ ਬਿਸ਼ਨੋਈ ਗੈਂਗ ਦਾ ਨਾਮ ਲੈ ਕੇ ਕੋਣੀ ਤੇ ਇੱਕ ਬੰਦੇ ਤੋਂ ਇੱਕ ਕਰੋੜ ਰੁਪਏ ਔਰ ਤੀਹ ਤੋਲੇ ਸੋਨੇ ਦੀ ਫਿਰੌਤੀ ਕੀ ਮੰਗ ਕਰਨ ਵਾਲੇ ਇੱਕ ਵਿਅਕਤੀ ਨੂੰ ਅਸੀਂ ਅ, ਕਾਬੂ ਕਰਨ ਦੇ ਵਿੱਚ ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈਗੀ। ਕੋਣੀ ਪਿੰਡ ਦਾ ਸ- ਨਵਦੀਪ ਸਿੰਘ ਸਨ ਆਫ ਅਮਰਜੀਤ ਸਿੰਘ ਹੈਗਾ, ਜਿਹਨੂੰ ਤਿੰਨ ਔਰ ਚਾਰ ਅ, ਜੁਲਾਈ ਨੂੰ ਇੱਕ ਕਾਲ ਆਈ ਸੀ ਔਰ ਜੋ ਕਾਲ ਕਰਨ ਵਾਲਾ ਉਸਨੂੰ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ का ਗੁਰਗਾ ਦੱਸ ਕੇ ਔਰ ਦਿੱਲੀ ਜੇਲ੍ਹ ਸੇ ਬੋਲ ਕੇ ਕਹਿ ਰਿਹਾ ਹੈਗਾ ਕਿ ਤੁਸੀਂ ਮੈਨੂੰ ਇੱਕ ਕਰੋੜ ਔਰ ਤੀਹ ਤੋਲੇ ਸੋਨੇ ਦੀ ਫਿਰੌਤੀ ਦਿਓ, ਅਦਰਵਾਈਜ਼ ਤੁਹਾਡੇ ਪੂਰੇ ਪਰਿਵਾਰ ਨੂੰ ਅਸੀਂ ਖਤਮ ਕਰ ਦੇਂਗੇ। तो ਸਾਡੀ ਜੋ ਸੀਆਈਏ ਟੀਮ ਹੈਗੀ ਔਰ ਜੋ ਟੈਕਨੀਕਲ ਟੀਮ ਹੈਗੀ, ਦੋਨਾਂ ਨੇ ਬੜਾ ਪ੍ਰੋਮਪਟਲੀ ਐਕਸ਼ਨ लेते ਹੋਏ ਵਿਦਇਨ twenty four hours ਅਸੀਂ ਜੋ ਅਕਿਊਜ਼ ਹੈਗਾ ਉਸ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹੈਗੇ। ਜੋ ਅਕਿਊਜ਼ ਹੈਗਾ ਸੰਦੀਪ ਸਿੰਘ ਸਨ of Ranjit Singh, ਉਹ ਵੀ ਸੇਮ ਉਸੇ ਪਿੰਡ ਦਾ ਰਹਿਣੇ ਵਾਲਾ ਹੈਗਾ। ਉਹ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਔਰ ਐਸੇ ਜੋ ਮਾੜੇ ਕੰਮਾਂ ਦੇ ਵਿੱਚ ਪੈ ਗਿਆ ਸੀ। तो ਇਹ ਸਾਡੀ ਸੀਆਈਏ ਮੁਕਤਸਰ ਕੀ ਇੱਕ ਬਹੁਤ ਵੱਡੀ ਸਫਲਤਾ ਹੈਗੀ ਕਿ ਇਹ ਕੇਸ ਬਹੁਤ ਜਲਦੀ ਅਸੀਂ ਕ੍ਰੈਕ ਕਰ ਲਿਆ। ਇਹਦੇ ਵਿੱਚ ਅਸੀਂ F I R number ninety two P S Kotbhai ਦਰਜ ਕੀਤੀ ਸੀ।
ਸਰ, ਇਹ ਕਰਦਾ ਕੀ ਹੈਗਾ ਜਿਹੜਾ ਪਕੜਿਆ ਹੈਗਾ? ਵੈਸੇ ਕੀ ਕਰਦਾ, ਕਾਰੋਬਾਰ ਕੀ ਹੈਗਾ ਜਾਂ?
वैसे इसके पास लैंड जमीन हैगी इनके पास काफी सी, कुछ इन्होंने बेच दी ਸੀ, तो लैंड का ही काम करता ਸੀ बेसिकली, और कोई अ, कोई जॉब वगैरह नहीं करता ਸੀ।
ਸਰ, ਮੁੱਢਲੇ ਚ ਆਇਆ ਹੈਗਾ ਕੋਈ ਨਾਲ ਕੋਈ ਹੈਗਾ ਜਾਂ ਇਕੱਲਾ ਹੀ ਹੈਗਾ?
ਦੇਖੋ, ਐਜ਼ ਆਫ now ਅਸੀਂ ਅਭੀ ਫੜਿਆ ਹੈਗਾ ਇਸ ਨੂੰ। इसकी ड्यूरिंग इंटरोगेशन, इन्वेस्टिगेशन और भी कुछ खुलासे हो सकते हैगे कि ये ਇੰਨੀ बड़ी अ, रकम की जो फिरौती मांगी हैगी तो इसके बैक में कौन हैगा।
ਸਰ, ਕੁਝ ਹੋਰ ਵੈਪਨ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਚੀਜ਼?
ਪਹਿਲਾਂ ਕੋਈ ਮਾਮਲੇ ਹੈਗੇ ਆ ਹੋਰ?
नहीं, एज ऑफ now ऐसा कोई वेपन वगैरह की रिकवरी नहीं हुई है। जो मोबाइल फोन ਜਿਹਦੇ ਰਾਹੀਂ ਇਸਨੇ ਜੋ ਫਿਰੌਤੀ ਮੰਗੀ ਸੀ, ਉਹ ਅਸੀਂ ਰਿਕਵਰ ਕਰ ਲਿਆ ਇਹਦੇ ਕੋਲੋਂ।
ਸਰ, ਪੁਰਾਣਾ ਕੋਈ ਰਿਕਾਰਡ ਜਾਂ ਕੋਈ ਪਹਿਲੇ?
ਤੇ ਸਿਮ ਕਾਰਡ ਨਵਾਂ ਲਿਆ
नहीं, एज ऑफ now इसका कोई भी प्रीवियस क्रिमिनल रिकॉर्ड नहीं हैगा इसका।
ਸਿਮ ਕਾਰਡ ਕੋਈ ਨਵਾਂ ਲਿਆ ਸੀ ਜਾਂ ਕੋਈ ਪਹਿਲਾਂ ਹੀ ਇਹ ਵਰਤਦਾ ਪਿਆ ਸੀ ਉਹਦੇ ਤੇ ਕਾਲ?
नहीं, इसके लिए ये ਵੱਖਰਾ ਇੱਕ ਸਿਮ ਕਾਰਡ ਇਸਨੇ ਯੂਜ਼ ਕੀਤਾ ਸੀ ਅ, ਔਰ ਇਸਕਾ ਜੋ ਦੂਜਾ ਮੋਬਾਈਲ ਹੈ, ਉਹ ਵੱਖਰਾ ਹੈਗਾ, ਜਿਹਦੇ ਵਿੱਚ ਇਹ ਬਾਕੀ ਲੋਕਾਂ ਨਾਲ ਗੱਲ ਕਰਦਾ ਸੀ।
ਜਿੰਨਾ ਤੋਂ ਮੰਗੀ ਫਿਰੌਤੀ ਸਰ, ਉਹ ਲੱਗਦਾ ਹੈਗਾ ਪਿੰਡ ਦੇ ਲੈਂਡਲੋਰਡ ਸੀ ਜਾਂ ਸ਼ੋਅ ਹੁੰਦਾ ਸੀ ਇੰਨਾ ਪੈਸਾ ਜਿੰਨਾ ਉਹ ਮੰਗ ਰਿਹਾ ਹੈਗਾ?
देखो, सेम ਪਿੰਡ का है तो उसकी फैमिली के बारे में इसਨੂੰ पूरी नॉलेज तो थी कि उसके पास ਕਿੰਨਾ ਰਕਮ ਹੈਗਾ, ਕਿੰਨਾ ਲੈਂਡਲੋਰਡ ਹੈਗਾ, ਸਾਰਾ ਕੁਝ ਇਸਨੂੰ ਪਤਾ ਸੀ। ਇੱਕ ਹੀ ਪਿੰਡ ਸੇ ਬਿਲੋਂਗ करते ਸੀ ਆਪਸ।
ਸਰ, ਫਿਰੌਤੀਆਂ ਦੇ ਮਾਮਲੇ ਅਕਸਰ ਹੀ ਸੁਣਨ ਚ ਆਉਂਦੇ ਰਹਿੰਦੇ ਆ। ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੇਕਰ ਕਿਸੇ ਨਾਲ ਇਹੋ ਜਿਹਾ ਵਰਤਾਰਾ ਭਵਿੱਖ 'ਚ ਵਾਪਰਦਾ ਤਾਂ?
ਦੇਖੋ, ਅਸੀਂ ਜਿੰਨੇ ਵੀ ਕੇਸ ਅਭੀ ਸਾਡੇ ਪ੍ਰੀਵੀਅਸ ਟਾਈਮ ਤੇ ਹੋਏ, ਅਸੀਂ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਦੱਸਿਆ ਹੋਇਆ ਕਿ ਮੈਕਸਿਮਮ ਕੇਸ ਅਸੀਂ ਟਰੇਸ ਕਰ ਰਹੇ ਹਾਂ। ਜਿਤਨਾ ਛੇਤੀ ਹੈਗਾ ਅਸੀਂ ਕੋਸ਼ਿਸ਼ ਹੈ ਸਾਡੀ ਮੁਕਤਸਰ ਪੁਲਿਸ ਕੀ ਕਿ ਉਹ ਕੇਸ ਟਰੇਸ ਕਰਕੇ ਲੋਕਾਂ ਨੂੰ ਜਸਟਿਸ ਦਿਆ ਜਾਏ। ਤਾਂ ਕੋਈ ਵੀ ਤੁਹਾਨੂੰ ਕੋਈ ਐਸਾ ਕੋਈ ਕਾਲ ਆਂਦਾ ਤਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ ਤਾਂ ਕਿ ਜੋ ਅਕਿਊਜ਼ ਹੈਗਾ।